ਹਾਂਜੀ, ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਤੁਹਾਡਾ ਦਿਲ ਤੋਂ ਸਵਾਗਤ ਹੈ ਜੀ ਸਾਡੇ ਅੱਜ ਦੇ ਨਵੇਂ ਵਲੌਗ ਤੇ ਨਵੀਂ ਵੀਡੀਓ ਦੇ ਵਿੱਚ।
ਮੁੰਡਾ ਸਿੱਧੂਆਂ ਦਾ ਹਾਏ ਨੀ ਸਿੱਧੂਆਂ ਦਾ ਹਾ।
ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਵੀ ਜਿਹੜਾ ਸਾਡਾ ਕੀ ਪ੍ਰੋਸੈਸ ਬਣ ਰਿਹਾ ਡਿਲੀਵਰੀ ਟਾਈਮ ਤੇ Hospital ਜਾਣ ਦਾ। ਤੇ ਆਜੋ ਆਪਾਂ ਬਹੁਤਾ ਸਮਾਂ ਨਾ ਗਵਾਉਂਦੇ ਹੋਏ ਸਿੱਧਾ ਚੱਲਦੇ ਹਾਂ ਜੀ ਮੈਡਮ ਜੀ ਦੇ ਕੋਲੇ। ਤੇ ਲਓ ਜੀ, ਆਪਾਂ ਕੈਮਰਾ ਜਿਹੜਾ ਕਰ ਲਿਆ ਜੀ ਚੇਂਜ, ਤੇ ਹੁਣ ਆਪਾਂ ਚੱਲਦੇ ਹਾਂ ਜੀ ਮੈਡਮ ਜੀ ਦੇ ਕੋਲੇ ਤੇ ਕਰਦੇ ਜੀ ਉਹਨਾਂ ਦੇ ਨਾਲ ਗੱਲਬਾਤ। ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ, ਕਿਵੇਂ ਹੋ ਸਾਰੇ? ਠੀਕ ਠਾਕ ਹੋ? ਇਹ ਜੀ ਆਪਾਂ ਕਰ ਰਹੇ ਹਾਂ ਆਪਣਾ Hospital ਵਾਲਾ ਬੈਗ ਤਿਆਰ ਜੀ, ਤੇ ਡਾਕਟਰ ਕਹਿੰਦੇ ਸੀ ਤੁਹਾਨੂੰ ਕਦੋਂ ਵੀ Hospital ਆਉਣਾ ਪੈ ਸਕਦਾ ਜੀ। ਤੇ ਆਪਾਂ ਆਪਣੇ ਆਪਣੇ ਵਾਸਤੇ ਜੀ ਥੋੜੀ ਪੈਕਿੰਗ ਕੀਤੀ ਕੱਪੜਿਆਂ ਦੀ, ਹਨਾ ਜੀ, ਜੋ ਲੇਡੀਜ਼ ਨੂੰ ਚਾਹੀਦੀ ਹੁੰਦੀ ਹੈ ਡਿਲੀਵਰੀ ਟਾਈਮ ਜੀ।
ਅੱਛਾ,
ਹਾਂਜੀ, ਇਹ ਆਪਾਂ ਤਿਆਰ ਕਰ ਲਿਆ ਜੀ। ਹੁਣ ਆਪਾਂ ਨੂੰ ਕਦੋਂ ਵੀ ਚਾਹੇ ਰਾਤ ਨੂੰ ਜਾਣਾ ਪਵੇ ਤੇ ਆਪਾਂ ਟੈਨਸ਼ਨ ਫ੍ਰੀ ਹੋ ਕੇ ਚਲੇ ਜਾਵਾਂਗੇ ਜੀ। ਬਾਕੀ ਜੀ ਜੇ ਕਿਸੇ ਨੂੰ ਪਤਾ ਹੋਵੇ ਹਨਾ ਕੋਈ ਚੀਜ਼ ਨਾਲ ਲੈ ਕੇ ਜਾਣੀ ਚਾਹੀਦੀ, ਸਾਨੂੰ ਕਮੈਂਟ 'ਚ ਜ਼ਰੂਰ ਦੱਸਿਓ ਜੀ। ਤੇ ਬਾਕੀ ਅਸੀਂ ਆਪਦੇ ਵੱਲੋਂ ਸਾਰਾ ਕੁਝ ਰੈਡੀ ਕਰ ਲਿਆ ਜੀ, ਆਪਣੇ ਵਾਸਤੇ ਵੀ ਤੇ ਆਪਾਂ ਕਾਕੇ ਵਾਸਤੇ ਵੀ ਇੱਕ ਦੋ ਕੱਪੜੇ ਲੈ ਲਏ ਜੀ ਹਨਾ, ਜਿਹਦੇ 'ਚ ਕਾਕੇ ਨੂੰ ਲਪੇਟਾਂਗੇ ਜੀ ਆਪਾਂ। ਤੇ ਬਾਕੀ ਜੇ ਕੋਈ ਆਪਣਾ ਆਪਦਾ ਸਮਾਨ ਹੁੰਦਾ, ਉਹ ਵੀ ਸਾਰਾ ਆਪਣਾ ਪੈਕ ਕਰ ਲਿਆ ਜੀ।
ਤੇ ਹੋ ਸਕਦਾ ਵੀ ਹੁਣ ਜਿਹੜਾ ਸਾਡਾ ਨੈਕਸਟ ਵਲੌਗ ਹੈ ਜੀ, ਹੋ ਸਕਦਾ ਵੀ ਸ਼ਾਇਦ ਕਾਕੇ ਦੇ ਨਾਲ ਹੀ ਆਵੇ, ਹਨਾ।
ਹਾਂਜੀ,
ਤੇ ਇਸ ਕਰਕੇ ਆਪਾਂ ਤਾਂ ਤੁਹਾਨੂੰ ਪਹਿਲਾਂ ਹੀ ਦੱਸਤਾ ਵੀ ਜੇ ਮੰਨ ਲਓ ਆਪਣਾ ਇੱਕ ਅੱਧਾ ਦਿਨ ਵਲੌਗ ਨਾ ਆਇਆ ਤੇ ਤੁਸੀਂ ਵੇਟ ਰੱਖਿਓ, ਹਾਂ ਵੀ ਖੁਸ਼ਖਬਰੀ ਆਉਣ ਵਾਲੀ ਹੈ, ਇਸ ਕਰਕੇ ਜਿਹੜਾ ਵਲੌਗ ਨਹੀਂ ਆਇਆ।
ਹਾਂਜੀ, ਤੁਸੀਂ ਸਮਝ ਲਿਓ ਜੀ। ਹਾਂਜੀ,
ਤੇ ਕਮੈਂਟ ਕਮੁੰਟ ਤੁਹਾਡੇ ਬਹੁਤ ਵਧੀਆ ਵਧੀਆ ਤੇ ਪਿਆਰੇ ਪਿਆਰੇ ਆਉਂਦੇ ਆ। ਇੱਕ ਥੋੜੀ ਜਿਹੀ ਪ੍ਰੋਬਲਮ ਆ ਕਿ ਵੀਡੀਓ ਨਾ ਸ਼ੇਅਰ ਘੱਟ ਹੋ ਰਹੀ ਹੈ, ਸ਼ੇਅਰ ਜ਼ਰੂਰ ਕਰਿਆ ਕਰੋ।
ਬੈਗ ਆਪਣਾ ਤਿਆਰ ਹੋ ਗਿਆ ਤੇ ਹੁਣ ਆਪਣੀ ਸਬਜ਼ੀ ਰੱਖੀ ਪਈ, ਬਸ ਆਪਾਂ ਸਬਜ਼ੀ ਕੱਟਾਂਗੇ ਜੀ।
ਅੱਛਾ, ਹੁਣ ਇਹਦਾ ਮਤਲਬ ਤੁਹਾਨੂੰ ਸਬਜ਼ੀ ਫੜਾਈਏ, ਸਿੱਧਾ ਕਹੋ ਪੰਜਾਬੀ ਚ।
ਨਹੀਂ ਜੀ, ਮੈਂ ਇੱਥੇ ਹੀ ਆਉਂਗੀ।
ਅੱਛਾ, ਇੱਥੇ ਹੀ ਆਉਣਾ ਵਾ, ਆ ਜਾਓ ਫਿਰ।
ਹਾਂਜੀ, ਮੈਂ ਕਿਹਾ ਚਲੋ ਆਪਾਂ ਪਹਿਲਾਂ ਬੈਗ ਦੀ ਪੈਕਿੰਗ ਕਰਕੇ ਰੱਖ ਦਈਏ, ਆਪਾਂ ਨੂੰ ਕਦੋਂ ਵੀ ਜਾਣਾ ਪੈ ਸਕਦਾ Hospital.
ਬਿਲਕੁਲ ਬਿਲਕੁਲ। ਆਹ ਰੱਖ ਰੱਖੀ ਹੈ ਸਬਜ਼ੀ, ਤੇ ਸਬਜ਼ੀ ਦੀ ਹੁਣ ਹੋਊਗੀ ਕਟਾਈ, ਕਿਉਂਕਿ ਉਸ ਤੋਂ ਬਾਅਦ ਆ ਜਾਣਾ ਜੀ ਟਿਊਸ਼ਨ ਵਾਲੇ ਬੱਚੇ ਨੇ।
ਤੇ ਅਸੀਂ ਅੱਜ ਬਣਾਉਣ ਜਾ ਰਹੇ ਹਾਂ ਜੀ ਫਲੀਆਂ
ਸੁੱਕੀਆਂ ਗਵਾਰੇ ਦੀਆਂ ਫਲੀਆਂ ਮੇਰੀਆਂ ਫੇਵਰੇਟ ਹੈਂ।
ਗਵਾਰ ਦੀਆਂ। ਤੇ ਸਿੱਧੂ ਸਾਹਿਬ ਦੀਆਂ ਵੀ ਬਹੁਤ ਫੇਵਰੇਟ ਨੇ, ਮੇਰੀਆਂ ਵੀ ਬਹੁਤ ਫੇਵਰੇਟ ਨੇ ਜੀ। ਤੇ ਤੁਸੀਂ ਵੀ ਦੱਸਿਓ ਜੇ ਗਵਾਰੇ ਦੀਆਂ ਫਲੀਆਂ ਖਾਣਾ ਕਿਹਨੂੰ ਕਿਹਨੂੰ ਪਸੰਦ ਆ ਜੀ।
ਠੀਕ ਹੈ।
ਤੇ ਤੁਹਾਨੂੰ ਪਤਾ ਹਨਾ, ਵੈਸੇ ਬਣ ਤਾਂ ਛੇਤੀ ਜਾਂਦੀਆਂ, ਪਰ ਜਿਹੜਾ ਇਹਨਾਂ ਨੂੰ ਇਹਨਾਂ ਦੀ ਕਟਰ ਫਟਰ ਕਰਨ ਤੇ ਬਹੁਤ ਟਾਈਮ ਲੱਗਦਾ ਜੀ। ਤੇ ਤਾਂ ਹੀ ਫਿਰ ਆਪਾਂ ਟਾਈਮ ਦੇ ਨਾਲ ਹੀ ਇਹਨਾਂ ਨੂੰ ਕੱਟਣਾ ਸ਼ੁਰੂ ਕਰ ਦਿੱਤਾ ਜੀ, ਤਾਂ ਜੋ ਫਿਰ ਆਪਣਾ ਜਿਹੜਾ ਟਿਊਸ਼ਨ ਵਾਲਾ ਬੱਚਾ ਆ ਜਾਊਗਾ, ਫਿਰ ਉਹਨੂੰ ਆਪਾਂ ਟਿਊਸ਼ਨ ਵੀ ਪੜ੍ਹਾਉਣਾ ਜੀ। ਬਾਕੀ ਹੋਰ ਦੱਸੋ ਜੀ, ਕਿਵੇਂ ਹੋ ਜੀ?
ਬਹੁਤ ਹੀ ਬੇਸਬਰੀ ਦੇ ਨਾਲ ਜਿਹੜਾ ਆਉਣ ਵਾਲੇ ਮਹਿਮਾਨ ਦਾ ਇੰਤਜ਼ਾਰ ਆ ਸਾਰਿਆਂ ਨੂੰ, ਸਾਨੂੰ ਵੀ ਤੇ ਆਪਣੇ ਭੈਣ ਭਰਾਵਾਂ ਨੂੰ ਵੀ।
ਤੁਹਾਨੂੰ ਮੈਂ ਇੱਕ ਗੱਲ ਦੱਸਾਂ ਜੀ, ਸਿੱਧੂ ਸਾਹਿਬ ਨੂੰ ਤਾਂ ਨੀਂਦ ਹੀ ਨਹੀਂ ਆਉਂਦੀ ਜੀ। ਉਹਨਾਂ ਨੂੰ ਆਏਂ ਹੁੰਦਾ ਪਤਾ ਨਹੀਂ ਮੈਨੂੰ ਕਦੋਂ ਉਠਾ ਨਾ ਲਵੇ।
ਨਹੀਂ ਆਉਂਦੀ ਬਈ,
ਫਿਰ ਮੈਨੂੰ ਸੁਬਾਹ ਕਹਿ ਦਿੰਦੇ ਮੈਨੂੰ ਸੌਣ ਨਹੀਂ ਦਿੱਤਾ ਰਾਤ ਨੂੰ, ਹਾਲਾਂਕਿ ਮੈਂ ਤਾਂ ਕਦੇ ਉਠਾਇਆ ਵੀ ਨੀ ਗਾ, ਆਪ ਹੀ ਕਹਿੰਦੇ ਮੈਨੂੰ ਸੌਣ ਨਹੀਂ ਦਿੱਤਾ ਗਾ ਰਾਤ।
ਜਮਾਂ ਨੀ ਝੂਠ ਮਾਰੀ ਜਾਂਦੇ, ਰਾਤ 3 ਵਜੇ ਤੱਕ ਜਾਗਦੇ ਰਹੇ, ਮੈਨੂੰ ਵੀ ਨਾਲ ਉਠਾਈ ਰੱਖਿਆ।
ਤੁਹਾਨੂੰ ਪਤਾ ਜੀ ਹੁਣ ਟਾਈਮ ਹੀ ਇਹੋ ਜਿਹਾ, ਥੋੜੇ ਥੋੜੇ ਟਾਈਮ ਬਾਅਦ ਹਨਾ ਆਪ ਨੂੰ ਵੀ ਅਲਰਟ ਰਹਿਣਾ ਪੈਂਦਾ। ਬਾਕੀ ਨੀਂਦ ਨਹੀਂ ਆਉਂਦੀ ਜੇ ਇਸ ਸਿਚੁਏਸ਼ਨ ਦੇ ਵਿੱਚ, ਏਦਾਂ ਹੁੰਦਾ ਪਤਾ ਨਹੀਂ ਕਦੋਂ ਜਾਣਾ ਪੈ ਜੇ, ਪਤਾ ਨਹੀਂ ਕਦੋਂ ਜਾਣਾ ਪੈ ਜੇ ਜੀ। ਤੇ
ਹਾਂਜੀ, ਤੇ ਕਮੈਂਟ ਕਰਕੇ ਜਰੂਰ ਦੱਸੋ ਜੋ ਜਿਹੜੇ ਸਾਡੇ ਵਲੌਗ ਆ ਤੁਹਾਨੂੰ ਪਸੰਦ ਆ ਰਹੇ ਆ, ਵਧੀਆ ਲੱਗ ਰਹੇ ਆ।
ਹਾਂਜੀ
ਜੇਕਰ ਕੋਈ ਕਮੀ ਪੇਸ਼ੀ ਲੱਗਦੀ ਹੈ ਤਾਂ ਉਹ ਵੀ ਦੱਸਿਓ, ਤੇ ਆਪਾਂ ਉਸ ਕਮੀ ਪੇਸ਼ੀ ਨੂੰ ਸੁਧਾਰਨ ਦੀ ਕੋਸ਼ਿਸ਼ ਕਰਾਂਗੇ, ਹਨਾ।
ਹਾਂਜੀ,
ਕਿਉਂਕਿ ਅਸੀਂ ਹੈਗੇ ਦੇਸੀ ਜਿਹੇ ਬੰਦੇ, ਆਪਾਂ ਰੀਅਲ ਲਾਈਫ ਜੋ ਵੀ ਸਾਡਾ ਜ਼ਿੰਦਗੀ ਦੇ ਵਿੱਚ ਜੋ ਕੁਝ ਚੱਲਦਾ ਆ, ਆਪਾਂ ਤੁਹਾਨੂੰ ਐਜ਼ ਅ ਸੇਮ ਸਿਚੁਏਸ਼ਨ ਦਿਖਾਉਂਦੇ ਆ, ਹਨਾ। ਕੋਈ ਲੁੱਕ ਨਹੀਂ, ਕੋਈ ਸ਼ੇਪ ਨਹੀਂ, ਕੋਈ ਦਿਖਾਵਾ ਨਹੀਂ, ਜੋ ਕੁਝ ਰਿਐਲਿਟੀ ਹੁੰਦੀ ਆ, ਆਪਾਂ ਉਹੀ ਦਿਖਾਈਦਾ। ਹੋ ਸਕਦਾ ਕੁਝ ਕੁ ਬੰਦੇ ਇਦਾਂ ਦੇ ਜਿਨ੍ਹਾਂ ਨੂੰ ਇਹ ਚੀਜ਼ ਨਹੀਂ ਵੀ ਪਸੰਦ ਵੀ ਇਹ ਸਾਰਾ ਕੁਝ ਰਿਐਲਿਟੀ ਵਿਖਾਉਂਦੇ ਆ, ਵੀ ਇਦਾਂ ਕੱਪੜੇ ਪਏ, ਪਰ ਜਿਹੜੀ ਸੱਚਾਈ ਹੈ ਯਾਰ, ਸੱਚਾਈ ਆ, ਸਾਡੇ ਤੋਂ ਦਿਖਾਵਾ ਨਹੀਂ ਕੀਤਾ ਜਾਂਦਾ, ਹਨਾ।
ਜੋ ਹੈਗਾ ਜੀ ਹੈਗਾ। ਹੁਣ ਕੋਈ ਆਪਣੇ ਘਰੇ ਆਉਂਦਾ ਹਨਾ ਜੀ, ਫਿਰ ਵੀ ਆਪਾਂ ਨੂੰ ਦੇਖਦਾ ਹੀ ਆ। ਤੇ ਤੁਸੀਂ ਵੀ ਹੁਣ ਸਾਡੇ ਭੈਣ ਭਰਾ ਹੋ ਸਾਡੇ ਹਨਾ, ਸਾਡੇ ਵਰਗੇ ਹੋ ਤੁਸੀਂ ਵੀ, ਆਪਣੀ ਵੀ ਆਮ ਜੀ ਲਾਈਫ ਆ। ਤੇ ਹੁਣ ਜੇ ਆਪਾਂ ਘਰੇ ਕੋਈ ਆਉਂਦਾ, ਫਿਰ ਥੋੜੀ ਆਪਾਂ ਲੁਕਾ ਲੈਂਦੇ ਜਲਦੀ ਜਲਦੀ ਹਨਾ, ਸਾਰਾ ਕੁਝ ਸਮੇਟ ਲਓ ਵੀ ਕੋਈ ਆ ਰਿਹਾ। ਤੇ ਫਿਰ ਜਿਵੇਂ ਹੁੰਦਾ ਆਪਾਂ ਹਨਾ ਉਹ ਕੁਝ ਸ਼ੋਅ ਕਰੀਦਾ। ਹੁਣ ਇਹ ਤਾਂ ਹੈ ਨਹੀਂ ਵੀ ਅਸੀਂ ਵੀਡੀਓ ਬਣਾ ਰਹੇ ਹਾਂ, ਪਹਿਲਾਂ ਸਪੈਸ਼ਲੀ ਅਸੀਂ ਵੀ ਕੁਝ ਖਾਸ ਕਰੀਏ ਹਨਾ, ਲੋਕੀ ਸਾਡੇ ਤੋਂ ਅਟਰੈਕਟਿਵ ਹੋਣ।
ਆ ਜਾ।
ਨਹੀਂ ਜੀ, ਜਿਵੇਂ ਅਸੀਂ ਹੁੰਨੇ ਆ, ਅਸੀਂ ਉਹ ਸਭ ਕੁਝ ਦਿਖਾਉਣੇ ਆ ਰੀਅਲ 'ਚ ਜੀ।
ਬਿਲਕੁਲ, ਇਹ ਤਾਂ ਹੈ, ਜੋ ਕੁਝ ਹੁੰਦਾ ਆਪਾਂ ਉਵੇਂ ਰੀਅਲ ਦੇ ਵਿੱਚ ਦਿਖਾ ਦਿਖਾ ਦਈਦਾ, ਜਿਵੇਂ ਜਿਵੇਂ ਹੁਣ ਵੀ ਇਸ ਟਾਈਮ ਆਪਾਂ ਰੀਅਲ ਵਿਖਾਇਆ।
ਤੇ ਅੱਜ ਜਿਹੜੀ ਇਹਦੀ ਸਿਸਟਰ ਆ ਚਮਕਾਂਡੀ ਹਨਾ, ਤੁਸੀਂ ਦੇਖਦੇ ਹੋ, ਤੇ ਉਹਦਾ ਅੱਜ ਬਰਥਡੇ ਆ, ਤੇ ਚਮਕਾਂਡੀ ਨਾਲ ਅਸੀਂ ਤੁਹਾਨੂੰ ਸ਼ਾਮ ਨੂੰ ਮਿਲਾਵਾਂਗੇ।
ਤਨਵੀਰ ਕੌਰ ਤੰਨੂ।
ਹੁਣ ਉਹ ਸਕੂਲੋਂ ਮੈਨੂੰ ਲੱਗਦਾ ਹਾਜ਼ਰੀ ਲਾਉਣ ਗਈ ਹੈ ਨਾ ਸਕੂਲੋਂ ਆ ਕੇ।
ਕਿੱਥੇ ਗਈ ਆ? ਨਰੇਗਾ ਤੇ? ਨਰੇਗਾ ਤੇ ਉਹਦਾ ਕੀ ਕੰਮ ਆ?
ਆਪਾਂ ਸਹੀ ਦੱਸਦੇ ਆਂ ਜੀ ਵੀ ਜਿਹੜੇ ਮੰਮੀ ਹਰੀ ਜਾਂਦੇ ਨਰੇਗਾ ਤੇ, ਤੇ ਬਈ ਉਹ ਨਾ ਸਕੂਲੋਂ ਆ ਕੇ ਤੇ ਫਿਰ ਉੱਧਰ ਜਾ ਵੜਦੀ ਨਰੇਗਾ ਤੇ। ਜਦੋਂ ਸਕੂਲੋਂ ਆ ਜਾਂਦੀ ਹੈ, ਅਸੀਂ ਅੱਜ ਸੋਚਿਆ ਉਹਦੀ ਵੇਟ ਕਰਾਂਗੇ ਹਨਾ, ਫਿਰ ਸਕੂਲੋਂ ਬਾਅਦ ਸਾਡੇ ਕੋਲੇ ਆਊਗੀ। ਚਲੋ ਤੁਹਾਨੂੰ ਵੀ ਸਾਰਿਆਂ ਨਾਲ ਮਿਲਾਵਾਂਗੇ ਵੀ ਅੱਜ ਉਹਦਾ ਬਰਥਡੇ ਆ ਬਈ।
ਅੱਜ ਉਹਦਾ ਬਰਥਡੇ ਸੀ, ਅਸੀਂ ਉਹਨੂੰ ਬਰਥਡੇ ਵਿਸ਼ ਕਰਨਾ ਸੀ, ਪਰ ਅੱਜ ਉਹ ਕਰਮਾਂ ਵਾਲੀ ਮੱਥੇ ਨਹੀਂ ਲੱਗੀ।
ਹਾਂ, ਸਵੇਰ ਵੀ ਉਹ ਸਕੂਲ ਚਲੀ ਗਈ ਸੀ ਜਦੋਂ ਨੂੰ ਅਸੀਂ ਉੱਠੇ ਜੀ, ਕਿਉਂਕਿ ਰਾਤ ਨੂੰ ਚੰਗੀ ਤਰ੍ਹਾਂ ਬਸ ਨੀਂਦ ਨਹੀਂ ਆਉਂਦੀ ਜੀ, ਟੈਨਸ਼ਨ ਰਹਿੰਦੀ ਆ। ਸਵੇਰ ਫਿਰ ਉਹ ਜਲਦੀ ਸਕੂਲ ਚਲੀ ਗਈ। ਅਸੀਂ ਕਿਹਾ ਚਲੋ ਸਕੂਲੋਂ ਆ ਕੇ ਸਾਡੇ ਕੋਲੇ ਆਊਗੀ, ਪਰ ਉਹ ਨਰੇਗਾ 'ਚ ਚਲੀ ਗਈ।
ਉਹ ਆਪਦੀ ਨਰੇਗਾ ਟੀਮ 'ਚ ਚਲੀ ਗਈ।
ਹਾਂਜੀ।
ਸੋ ਦੋਸਤੋ, ਚਲੋ ਫਿਰ ਹੁਣ ਆਪਾਂ ਲੈਣੇ ਤੁਹਾਡੇ ਤੋਂ ਇਜਾਜ਼ਤ, ਕਿਉਂਕਿ ਵੀਡੀਓ ਜਿਹੜੀ ਲੰਬੀ ਹੋ ਜਾਣੀ ਆ ਹਨਾ। ਤੇ ਪ੍ਰਮਾਤਮਾ ਸੁੱਖ ਰੱਖੇ, ਮਿਹਰ ਕਰੇ। ਸੋ ਆਪਾਂ ਜਲਦੀ ਫੇਰ ਤੁਹਾਡੇ ਰੂਬਰੂ ਹੋਵਾਂਗੇ ਜੀ ਇੱਕ ਨਵੀਂ ਵੀਡੀਓ ਦੇ ਵਿੱਚ, ਨਵੇਂ ਵਲੌਗ ਦੇ ਵਿੱਚ। ਤੇ ਦੁਆ ਕਰਿਓ, ਬਲੈਸਿਸ ਦਿਓ ਹਨਾ।
ਬਲੈਸਿਸ ਜ਼ਰੂਰ ਦਿਓ ਜੀ। ਹਾਂਜੀ।
ਵੀ ਆਪਾਂ
ਵੀ ਸਾਡਾ ਜਿਹੜਾ ਡਿਲੀਵਰੀ ਵਾਲਾ ਟਾਈਮ ਅੱਜ ਵਧੀਆ ਵਧੀਆ ਹੋ ਜੇ ਜੀ, ਕਿਉਂਕਿ ਥੋੜਾ ਡਰ ਵੀ ਲੱਗਦਾ।
ਤੇ ਆਪਾਂ ਜਿਹੜਾ ਨਵਾਂ ਵਲੌਗ ਆ ਵੀ ਨਿਊ ਬੋਰਨ ਬੇਬੀ ਦੇ ਨਾਲ ਹੀ ਪਾਈਏ ਹਨਾ। ਤੇ ਚਲੋ ਠੀਕ ਹੈ ਜੀ, ਫਿਰ ਆਪਾਂ ਲੈਣੇ ਇਜਾਜ਼ਤ ਤੇ ਮਿਲਦੇ ਹਾਂ ਜੀ ਨੈਕਸਟ ਵੀਡੀਓ ਵਿੱਚ। ਤਦ ਤੱਕ ਲਈ ਰੱਬ ਰਾਖਾ, ਧੰਨਵਾਦ, ਮਿਹਰਬਾਨੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।